ਇਹਦਾ ਪਹਿਲਾਂ ਤਾਂ ਅਸੀਂ ਸਾਰਿਆਂ ਤੋਂ ਪਹਿਲਾਂ ਸਾਰੀ ਸੰਘਰਸ਼ ਕਮੇਟੀ ਵੱਲੋਂ ਅਸੀਂ Bathinda ਦੀ ਪ੍ਰੈਸ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੇ ਸਹਿਯੋਗ ਸਦਕਾ ਵੀ ਜਿਹੜੇ ਅਸੀਂ ਅੱਜ ਨੱਬੇਵੇਂ ਦਿਨ 'ਚ ਇਹ ਧਰਨਾ ਸਾਡਾ ਚੱਲ ਰਿਹਾ ਹੈ। ਵੈਸੇ ਉਸ ਤੋਂ ਪਹਿਲਾਂ ਇੱਕ ਮਹੀਨਾ ਪਹਿਲਾਂ ਮੀਟਿੰਗਾਂ ਚੱਲਦੀਆਂ ਰਹੀਆਂ, ਪਰ ਜਿਹੜਾ ਇਹ ਧਰਨਾ ਹੈ ਨੱਬੇ ਦਿਨ ਹੋ ਗਏ ਇਹਨੂੰ ਚੱਲ ਰਹੇ ਨੂੰ, ਤਾਂ ਇਹਦੀ ਜਿੰਨੀ ਵੀ ਕਾਮਯਾਬੀ ਹੁਣ ਤੱਕ ਮਿਲੀ ਹੈ ਤਾਂ ਉਹਦੇ 'ਚ ਬਹੁਤ ਵੱਡਾ ਰੋਲ ਹੈ ਜਿਹੜਾ ਉਹ ਬਠਿੰਡੇ ਦੀ ਪ੍ਰੈਸ ਦਾ ਹੈ। ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਅੱਜ ਸਾਡੇ ਧਰਨੇ ਨੂੰ ਨੱਬੇ ਦਿਨ ਤੇ ਅਸੀਂ ਇਹ ਸਮਝਦੇ ਹਾਂ ਵੀ ਜਿਹੜਾ ਪ੍ਰਸ਼ਾਸਨ ਹੈ ਜਾਂ ਸਰਕਾਰ ਹੈ, ਇਹਦੇ ਜੂੰ ਨਹੀਂ ਸਰਕ ਰਹੀ ਬਿਲਕੁਲ ਵੀ। ਸਾਨੂੰ ਇਸ ਚੀਜ਼ ਨੂੰ ਵੀ ਇਹਨੂੰ ਧਰਨੇ ਨੂੰ ਚੁਕਾਇਆ ਜਾਵੇ, ਇਹਨੂੰ ਰੋਕਿਆ ਜਾਵੇ ਵੀ ਕੋਈ ਇਹਦੇ ਬਾਰੇ ਕੋਈ ਗੱਲਬਾਤ ਜੋ ਏਡੀਸੀ ਸਾਹਿਬ ਦੀ ਪ੍ਰਧਾਨਗੀ 'ਚ ਮੀਟਿੰਗਾਂ ਹੋ ਰਹੀਆਂ, ਅਜੇ ਤੱਕ ਉਹਨਾਂ ਨੇ ਚਾਰ ਮੀਟਿੰਗਾਂ ਜਿਹੜੀਆਂ ਉਹ ਕੀਤੀਆਂ ਹੈਗੀਆਂ। ਘੱਟੋ ਘੱਟ ਪੰਜਾਹ ਬੰਦਿਆਂ ਦੀ ਸੁਣਵਾਈ ਹੈ ਜਿਹੜੀ ਹੋਣ ਵਾਲੀ ਰਹਿੰਦੀ ਹੈ, ਉਹਨਾਂ ਨੂੰ ਰੋਕ ਰੱਖਿਆ, ਉਹਨਾਂ ਨੂੰ ਕਰ ਨਹੀਂ ਰਹੇ। ਤੇ ਜੋ ਸਾਨੂੰ ਕਨਸੋਆਂ ਮਿਲੀਆਂ ਉਹਨਾਂ ਕਨਸੋਆਂ ਮੁਤਾਬਕ ਇਹ ਹੈ ਵੀ ਉਹਨਾਂ ਨੂੰ ਇਹ ਕਿਹਾ ਜਾ ਰਿਹਾ ਵੀ ਤੁਸੀਂ ਜਿਹੜੇ ਇਹਨਾਂ ਦੇ ਸ਼ੰਕੇ ਹੈ ਉਹਨਾਂ ਨੂੰ ਇੱਕ ਵਾਰੀ ਜਿਹੜਾ ਅਸੀਂ ਇੱਕ ਕਹਿੰਦੇ ਆ ਵੀ ਇਹ ਲੋਲੀਪੌਪ ਜੋ ਪਟਿਆਲੇ ਦਿੱਤਾ ਉਹ ਬਠਿੰਡੇ ਦੇ ਲੋਕਾਂ ਨੂੰ ਦਿੱਤਾ ਜਾ ਰਿਹਾ ਹੈ ਵੀ ਦੋ ਅੱਡਿਆਂ ਦਾ ਕਨਸੈਪਟ, ਇਹ ਦੋ ਬੱਸ ਸਟੈਂਡ ਦਾ ਕਨਸੈਪਟ ਰੱਖ ਕੇ ਜਿਹੜਾ ਅਸੀਂ ਇਹ ਕਹਿੰਦੇ ਆ ਬੀਬੀ ਵਾਲੇ ਸਵਾਰੀ ਉਤਰੂਗੀ, ਕਨ੍ਹਈਆ ਚੌਂਕ 'ਚ ਉਤਰੂਗੀ, ਆਈਟੀਆਈ ਚੌਂਕ 'ਚ ਉਤਰੂਗੀ, ਉਹਦੇ ਬਾਰੇ ਉਹਦਾ ਸਾਧਨ ਦੇ ਕੇ ਵੀ ਅਸੀਂ ਇਹ ਜਿਹੜੀ ਉੱਥੇ ਸਵਾਰੀ ਉਤਰੂਗੀ ਅਸੀਂ ਉਹਦੇ ਵਾਸਤੇ ਇਸ ਬੱਸ ਸਟੈਂਡ ਤੱਕ ਆਹ ਸਾਧਨ ਦੇਵਾਂਗੇ, ਮੁਫਤ ਸਫ਼ਰ ਦੇਵਾਂਗੇ। ਅਤੇ ਇਹ ਇਹ ਇਸ ਤਰ੍ਹਾਂ ਦਾ ਕਨਸੈਪਟ ਦੇ ਕੇ ਲੋਕਾਂ ਨੂੰ ਭੁਲੇਖਾ 'ਚ ਪਾਉਣਾ ਚਾਹੁੰਦੇ ਆ ਪੂਰੀ ਸੁਣਵਾਈ ਕੀਤੇ ਬਿਨਾਂ। ਸੋ ਅਸੀਂ ਇਹ ਇਸ ਦੇ ਵਿਰੋਧ 'ਚ ਕੱਲ੍ਹ ਨੂੰ ਅਸੀਂ ਪੰਜਾਬ ਸਰਕਾਰ ਦਾ ਪੁਤਲਾ ਫੂਕ ਰਹੇ ਹਾਂ। ਸੌਵੇਂ ਦਿਨ ਤੇ ਅਸੀਂ ਜਿਹੜਾ ਇਹ ਹੈ ਕੋਰਟ ਰੋਡ ਬਾਜ਼ਾਰ ਹੈ ਜਿਹੜਾ, ਇਹਨੂੰ ਪੂਰਨ ਰੂਪ 'ਚ ਬੰਦ ਕਰਕੇ ਜੇ ਜਿਸ ਤਰ੍ਹਾਂ ਦਾ ਸਾਡਾ ਬਣਿਆ ਵੀ ਬਾਰਾਂ ਵਜੇ ਤੱਕ ਜਾਂ ਸ਼ਾਮ ਤੱਕ ਜਿੰਨਾ ਬਣਿਆ, ਉਸ ਸੌਵੇਂ ਦਿਨ ਤੇ ਜਿਹੜਾ ਇੱਕ ਤਰੀਕ ਨੂੰ ਆਉਂਦਾ ਉਹ ਤੇ ਬੰਦ ਕਰਕੇ ਹੀ ਚਲਾਵਾਂਗੇ। ਪੰਦਰਾਂ ਅਗਸਤ ਨੂੰ ਸੌਵੇਂ ਦਿਨ ਵਾਲੇ ਜਿਹੜੇ ਪ੍ਰੋਗਰਾਮ 'ਚ ਅਸੀਂ ਅਗਲੀ ਮੀਟਿੰਗ ਕਰਕੇ ਪੰਦਰਾਂ ਅਗਸਤ ਦਾ ਬੜਾ ਸ਼ਾਰਪ ਜਿਹੜਾ ਅਸੀਂ ਐਕਸ਼ਨ ਪਲਾਨ ਹੈ ਉਹ ਪੰਦਰਾਂ ਅਗਸਤ ਤੇ ਦੇਵਾਂਗੇ। ਉਹ ਤਾਂ ਜੋ ਜਿਹੜਾ ਜਿਸ ਦਿਨ ਝੰਡਾ ਝੁਲਾਇਆ ਜਾ ਰਿਹਾ ਆਜ਼ਾਦੀ ਦਿਹਾੜੇ ਤੇ ਪਤਾ ਲੱਗੇ ਵੀ ਇਹ ਬਠਿੰਡੇ ਦੇ ਲੋਕਾਂ ਨਾਲ ਧੱਕਾ ਹੋ ਰਿਹਾ, ਅਸੀਂ ਉਹ ਉਹ ਅਗਲਾ ਪ੍ਰੋਗਰਾਮ ਦੇ ਰਹੇ ਹਾਂ। ਅਸੀਂ ਤੁਹਾਡੇ ਧਿਆਨ 'ਚ ਇਹ ਲਿਆਉਣਾ ਚਾਹੁੰਦੇ ਵੀ ਜਦੋਂ ਵੀ ਅਸੀਂ ਜੋ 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 ਅਸੀਂ ਮੀਟਿੰਗਾਂ ਕੀਤੀਆਂ ਏਡੀਸੀ ਸਾਹਿਬ ਨਾਲ, ਜਿਸ ਦਿਨ ਸਾਡੀ ਸੁਣਵਾਈ ਹੋਈ ਹੈ, ਉਹਨਾਂ ਕੋਲੇ ਸਾਡੀ ਕਿਸੇ ਵੀ ਚੀਜ਼ ਦਾ ਜਵਾਬ ਨਹੀਂ ਸੀਗਾ। ਇਹ ਆਪਣੀਆਂ ਪਿਛਲੀਆਂ ਮੀਟਿੰਗਾਂ 'ਚ ਵੀ ਬੜਾ ਹੋ ਗਿਆ ਵੀ ਇੱਥੇ ਸਾਰੇ ਪ੍ਰਸ਼ਾਸਨ ਦੇ ਦਫ਼ਤਰ ਹੈ, ਸਾਰੀਆਂ ਚੀਜ਼ਾਂ ਹੈਗੀਆਂ, ਉਸ ਤੋਂ ਬਿਨਾਂ ਜਿਹੜੀਆਂ ਚੀਜ਼ਾਂ ਅਸੀਂ ਹੋਰ ਕੱਢ ਕੇ ਲਿਆਏ, ਇਹ ਤੁਹਾਡੇ ਵੀ ਧਿਆਨ 'ਚ ਅਸੀਂ ਲਿਆ ਦੇਣਾ ਚਾਹੁੰਦੇ ਹਾਂ ਵੀ ਇਹ ਹਰ ਚੀਜ਼ ਦਾ ਜਿਹੜੇ ਸਰਵੇ ਕੀਤਾ ਹੈ ਅਸੀਂ, ਉਹਦੇ ਨਾਲ ਕਿਲੋਮੀਟਰ ਵੀ ਲਿਖਿਆ, ਮੀਟਰ ਤੱਕ ਲਿਖਿਆ ਵੀ ਕਿੰਨੇ ਮੀਟਰ ਹੈ। ਬੱਸ ਇਸ ਬੱਸ ਸਟੈਂਡ ਤੋਂ ਸੇਂਟ ਜੇਵੀਅਰ ਸਕੂਲ ਦੇ, ਸੇਂਟ ਜੇਵੀਅਰ ਦੀ ਚਰਚ ਤੱਕ, ਇਧਰੋਂ ਸੌ ਫੁੱਟੀ ਬੀਬੀ ਵਾਲਾ ਰੋਡ ਤੱਕ, ਭਾਗੂ ਰੋਡ ਤੱਕ, ਇਹਦੇ ਬਾਰਾਂ ਸੌ ਕਿਲੋਮੀਟਰ ਦੇ ਘੇਰੇ 'ਚ, ਬਾਰਾਂ ਸੌ ਮੀਟਰ ਦੇ ਘੇਰੇ 'ਚ ਬਾਹਠ ਹਸਪੀਟਲ ਹੈ ਮਲਟੀ ਸਪੈਸ਼ਲਿਸਟੀ, ਜਿੱਥੇ ਲੋਕ ਬਾਹਠ ਹਸਪੀਟਲਾਂ 'ਚ ਲੋਕ ਪਿੰਡਾਂ 'ਚੋਂ ਰੋਟੀ ਲੈ ਕੇ ਆਉਂਦੇ ਆ ਮਰੀਜ਼ਾਂ ਦੀ।
ਬਾਰਾਂ ਸੌ ਮੀਟਰ,
ਉਹਨਾਂ ਮਰੀਜ਼ਾਂ ਨੂੰ ਆਉਣ ਵਾਸਤੇ ਇਸ ਬੱਸ ਸਟੈਂਡ ਦੀ ਵਰਤੋਂ। ਕੀ ਜੇ ਉੱਥੇ ਹੁਣ ਸੱਤ ਕਿਲੋਮੀਟਰ ਇੱਥੋਂ ਬਾਹਰ Malot ਰੋਡ ਤੇ ਲੈ ਗਿਆ, ਇਹ ਉਹਨਾਂ ਲੋਕਾਂ ਨਾਲ ਧੱਕਾ ਨਹੀਂ ਜਿਹੜੇ ਗਰੀਬ ਲੋਕ ਆ ਕੇ ਜਿਹੜੇ ਬਿਪਤਾ ਪਈ ਚਾਹੁੰਦੇ ਆ? ਬਾਹਠ ਹਸਪਤਾਲ ਉਹ ਉਹ ਉਸ ਤਰ੍ਹਾਂ ਦੇ ਹੈਗੇ ਆ।
ਬਾਹਠ ਬਾਸਠ ਹੈ,
ਬਾਸਠ ਹਸਪੀਟਲਾਂ ਦੀ ਲਿਸਟ ਦੇਵਾਂਗੇ ਅਸੀਂ ਤੁਹਾਨੂੰ, ਜਿਹੜੇ ਬਾਰਾਂ ਸੌ ਮੀਟਰ ਦੇ ਘੇਰੇ ਦੇ ਵਿੱਚ ਵਿੱਚ ਹੀ ਹੈਗੇ ਆ।
ਕੱਲੇ ਮਲਟੀ।
ਠੀਕ ਹੈ ਨਾ ਜੀ? ਇਹਦੇ 'ਚ ਇਹ ਦੇਖੋ, ਗਵਰਨਮੈਂਟ ਰਜਿੰਦਰਾ ਕਾਲਜ ਹੈ, ਜਿਹੜੀ ਟੋਟਲ ਸਟਰੈਂਥ ਹੈ ਜਿਹੜੀ ਪੰਤਾਲੀ ਸੌ ਤੇ ਸਤੱਤਰ ਸਟੂਡੈਂਟ ਦੀ ਹੈ, ਉਹਦੇ ਚੋਂ ਜਿਹੜੇ ਰੂਰਲ ਪੇਂਡੂ ਏਰੀਏ ਚੋਂ ਆਉਂਦੇ ਅਠਾਈ ਸੌ ਵੀਹ ਹੈ, ਜਿਹੜੇ ਸ਼ਹਿਰੀ ਖੇਤਰ ਚੋਂ ਆਉਂਦੇ ਆ ਸਤਾਰਾਂ ਸੌ ਤਰਵੰਜਾ ਹੈ। ਡੀਏਵੀ ਕਾਲਜ ਦੀ ਜਿਹੜੀ ਅਪਰੋਕਸੀਮੇਟਲੀ ਜਿਹੜੀ ਹੈਗੀ ਆ ਪੰਜ ਹਜ਼ਾਰ ਸਟਰੈਂਥ ਹੈ, ਉਹਦੇ ਚੋਂ ਜਿਹੜੇ ਪਿੰਡਾਂ ਚੋਂ ਆਉਂਦੇ ਅਠਾਰਾਂ ਸੌ ਅਠਾਈ ਆਉਂਦੇ ਆ ਤੇ ਸ਼ਹਿਰ ਚੋਂ ਇਕੱਤੀ ਸੌ ਬਹੱਤਰ ਆਉਂਦੇ ਆ। ਇਸ ਤਰ੍ਹਾਂ ਸਾਢੇ ਛਿਆਲੀ ਸੌ ਸਟੂਡੈਂਟ ਹੈ ਜਿਹੜਾ ਇੱਥੇ ਇਕੱਲਾ ਇਸ ਬੱਸ ਸਟੈਂਡ ਤੋਂ ਇਹ ਆ ਇੱਥੋਂ ਤੁਰ ਕੇ ਪੈਦਲ ਜਾਂਦਾ ਹੈ।
ਕਾਲਜ ਦੇ ਸਾਰੇ ਡੀਏਵੀ ਕਾਲਜ
ਇਹ ਰਜਿੰਦਰ ਤੇ ਡੀਏਵੀ ਕਾਲਜ, ਇਹਦੇ ਚ ਜਿਹੜੀਆਂ ਜਿਹੜੀਆਂ ਟਿਊਸ਼ਨਾਂ ਵਾਸਤੇ ਆਉਂਦੇ ਆ ਸਟੂਡੈਂਟ, ਜਿਹੜੇ ਅਜੀਤ ਰੋਡ ਤੇ ਆਉਂਦੇ ਆ, ਹੋਰ ਆਉਂਦੇ ਆ, ਉਹ ਵੱਖਰੇ, ਇਹਨਾਂ ਦੀ ਗਿਣਤੀ ਇਹ ਤੋਂ ਕਿਤੇ ਵੱਧ ਹੈ। ਫੇਰ ਅਸੀਂ ਉਸ ਦਿਨ ਉਹਨਾਂ ਨੂੰ ਇਹ ਰੱਖਿਆ ਸੀ ਵੀ ਜਿਹੜਾ ਜਿੰਨੀ ਵੀ ਮਾਰਕੀਟ ਹੈ, ਇਹਦੇ ਚ ਮੁੰਡੇ ਕੁੜੀਆਂ ਕੰਮ ਕਰਦੇ ਆ, ਕਿਸੇ ਦੀ ਵੀ ਜਿਹੜੀ ਤਨਖਾਹ ਹੈ ਉਹ ਪੈਂਹਠ ਸੌ ਤੋਂ ਅੱਠ ਹਜ਼ਾਰ ਰੁਪਏ ਤੱਕ ਹੈ, ਇਦੋਂ ਵੱਧ ਨਹੀਂ ਹੈਗੀ। ਕੀ ਜਿਹੜੇ ਉਹ ਆਉਣ ਵਾਲੇ ਹੁਣ ਤਾਂ ਪਿੰਡਾਂ ਚੋਂ ਬੱਸਾਂ ਤੇ ਆ ਜਾਂਦੇ ਆ, ਕੀ ਉਹ ਮੁੜ ਕੇ ਉੱਥੋਂ ਆਟੋ ਲੈ ਕੇ ਆਉਣਗੇ? ਇਸੇ ਤਰ੍ਹਾਂ ਹੀ ਅਸੀਂ ਇਹ ਰੱਖਿਆ ਸੀ, ਜਿਹੜੀਆਂ ਲੇਡੀਜ਼ ਘਰਾਂ 'ਚ ਕੰਮ ਕਰਦੀਆਂ, ਉਹ ਵੀ ਇਹ ਕ- ਕ- ਕੋਈ ਉਹ ਪੰਜ ਹਜ਼ਾਰ ਤੇ ਆ, ਕੋਈ ਸੱਤ ਹਜ਼ਾਰ ਤੇ ਆ, ਕੋਈ ਅੱਠ ਹਜ਼ਾਰ ਤੇ ਆ, ਘਰਾਂ 'ਚ ਰੋਟੀ ਪਕਾਉਂਦੀਆਂ, ਪੋਚੇ ਲਾਉਂਦੀਆਂ ਵਿਚਾਰੀਆਂ, ਉਹ ਅੱਜ ਸਰਕਾਰੀ ਬੱਸ ਤੇ ਮੁਫਤ 'ਚ ਆ ਜਾਂਦੀਆਂ, ਜਿੱਥੇ ਉਹਨਾਂ ਦੀ ਲੋੜ ਹੈ ਉੱਥੇ ਉਤਰ ਜਾਂਦੀਆਂ, ਜਾਂ ਦੂਜੀ ਚੀਜ਼ ਵਾਸਤੇ ਉਹ ਅੱਗੇ ਉਹ ਅ, ਇੱਥੋਂ ਬੱਸ ਲੈ ਕੇ ਦੂਜੇ ਥਾਂ ਜਾ ਵੜਦੀਆਂ। ਕੀ ਜਦੋਂ Malot ਰੋਡ ਤੇ ਤਾਰਤਾ ਉਹਨਾਂ ਨੂੰ, ਕੀ ਉਹ ਆਟੋ ਲੈ ਕੇ ਆਇਆ ਕਰਨਗੀਆਂ? ਉਹਨਾਂ ਦੀ ਕੋਈ ਇਹ ਸਮਰੱਥਾ ਹੈ ਵੀ ਉਹ ਆਟੋ ਦਾ ਕਿਰਾਇਆ ਦੇ ਸਕਣ? ਵੀ ਇਸ ਤਰ੍ਹਾਂ ਜਿਹੜੀਆਂ ਇਹ ਚੀਜ਼ਾਂ ਅਸੀਂ ਦੱਸਦੇ ਨੇ ਏਡੀਸੀ ਕੋਲੇ ਰੱਖੀਆਂ, ਉਹਨਾਂ ਕੋਲੇ ਇਹ ਕੋਈ ਜਵਾਬ ਨਹੀਂ ਸੀ। ਅਸੀਂ ਉਹਨਾਂ ਨੂੰ ਪੁੱਛਿਆ ਗਿਆ ਵੀ ਕੀ ਤੁਸੀਂ ਇਹਦਾ, ਤੁਸੀਂ ਇਹ ਕਹਿੰਦੇ ਆ ਵੀ ਇਹਦਾ ਟ੍ਰੈਫਿਕ ਦਾ, ਵੀ ਇਹ ਟ੍ਰੈਫਿਕ ਦਾ ਕੋਈ ਸਰਵੇ ਕਰਾਇਆ ਹੈ? ਤਾਂ ਉਹਨਾਂ ਦਾ ਜਵਾਬ ਸੀ ਵੀ ਇਹਨਾਂ ਕੋਲੇ ਉਹਨਾਂ ਕੋਲੇ ਕੋਈ ਸਰਵੇ ਨਹੀਂ ਸੀਗਾ। ਇਹਨਾਂ ਨੇ ਜਿਹੜਾ ਇਹ ਕਹਿ ਰਹੇ ਨਾ ਵੀ ਅਸੀਂ ਸਰਵੇ ਕਰਾਇਆ, ਝੂਠ ਮਾਰ ਰਹੇ ਆ। ਇਸ ਦਾ ਉਸ ਦਿਨ ਅਸੀਂ ਕਿਹਾ ਸੀ ਵੀ ਜੇ ਤੁਸੀਂ ਸਰਵੇ ਕਰਾਇਆ ਤਾਂ ਸਾਨੂੰ ਸਰਵੇ ਦੀ ਕਾਪੀ ਦਿਓ। ਉਹ ਬਿਲਕੁਲ ਕੋਈ ਸਰਵੇ ਦੀ ਕਾਪੀ ਸਾਨੂੰ ਨਹੀਂ ਦੇ ਦੇ ਸਕੇ ਸੀਗੇ। ਇਹ ਇਹਨਾਂ ਜਿਹੜੀਆਂ ਅਸੀਂ ਜਿੰਨੀਆਂ ਵੀ ਇਹ ਗੱਲਾਂ ਕੀਤੀਆਂ, ਸਾਰੇ ਜਿਹੜੇ ਇਹ ਆ ਤੀਹ ਜਿਹੜੇ ਇੱਥੇ ਜਿਹੜੇ ਆ ਦਫ਼ਤਰ ਹੈ, ਜਿਹੜਿਆਂ ਦੀ ਅਸੀਂ ਲਿਸਟ ਬਣਾਈ ਹੈ ਕਚਹਿਰੀਆਂ ਤੋਂ ਬਿਨਾਂ, ਤੀਹ ਦਫ਼ਤਰ ਹੈ ਜਿਹੜੇ ਇਹ ਇੱਥੇ ਇਹਦੇ ਨਾਲ ਇਸ ਬੱਸ ਸਟੈਂਡ ਦੇ ਨਾਲ ਅਟੈਚ ਹੈ। ਸੋ ਅਸੀਂ ਇਹ ਜਿਹੜੀ ਇਹ ਹੁਣ ਇਹ ਇਹ ਸੋਚ ਰਹੇ ਹੈ ਵੀ ਅਸੀਂ ਇਹ ਰਿਪੋਰਟ ਹੈ ਜਿਹੜੀ ਬੱਸ ਸਟੈਂਡ ਨੂੰ ਬਾਹਰ ਲਿਜਾਣ ਦੀ ਬਣਾਵਾਂਗੇ, ਅਸੀਂ ਇਹਦਾ ਬਹੁਤ ਤਿੱਖਾ ਵਿਰੋਧ ਕਰਾਂਗੇ। ਸ਼ਹਿਰੀ ਸਾਡੇ ਸਾਡੇ ਨਾਲ ਹੈ, ਮੀਟਿੰਗਾਂ ਹੋ ਰਹੀਆਂ, ਸਾਰਾ ਬਾਜ਼ਾਰ ਅਸੀਂ ਜਦੋਂ ਵੀ ਲੋੜ ਪਈ ਅਸੀਂ ਬਾਜ਼ਾਰ ਬੰਦ ਕ- ਕਰਨ ਤੱਕ ਦੀ ਉਹ ਉਹਦੇ ਤੇ ਆਵਾਂਗੇ।
ਕੱਲ ਅਸੀਂ ਜਿਹੜਾ ਇਹ ਹੈਗਾ ਜੀ ਕੋਰਟ ਰੋਡ, ਕੱਲ ਜਿਹੜਾ ਪੁਤਲਾ ਫੂਕਾਂਗੇ ਸੌਵੇਂ ਦਿਨ ਤੇ ਇੱਕ ਤਰੀਕ ਨੂੰ ਜਿਹੜਾ ਅਸੀਂ ਇਹ ਕੋਰਟ ਰੋਡ ਹੈ ਜਿਹੜਾ ਇਹ ਜਾਨੀ ਗੋਲ ਡਿੱਗੀ ਤੱਕ ਅਸੀਂ ਜਿਹੜਾ ਬਾਜ਼ਾਰ ਹੈ ਉਸ ਦਿਨ ਬੰਦ ਰੱਖਾਂਗੇ, ਫਾਇਰ ਬ੍ਰਿਗੇਡ ਤੱਕ।
ਤੁਸੀਂ ਪੰਦਰਾਂ ਅਗਸਤ ਦਾ ਵੀ ਕਿਹਾ ਪ੍ਰਧਾਨ ਜੀ, ਪੰਦਰਾਂ ਅਗਸਤ ਦਾ ਕੀ ਕਹਿ ਰਹੇ ਹੋ?
ਹਾਂਜੀ, ਪੰਦਰਾਂ ਅਗਸਤ ਬਾਰੇ ਅਸੀਂ ਦੇਖੋ ਇਹ ਆਜ਼ਾਦੀ ਦਿਹਾੜਾ ਹੈ, ਸਾਰਿਆਂ ਨੂੰ ਖੁਸ਼ੀ-ਖੁਸ਼ੀ ਮਨਾਉਣਾ ਚਾਹੀਦਾ ਹੈ। ਅਸੀਂ ਨਹੀਂ ਚਾਹੁੰਦੇ ਵੀ ਇਹਦੇ 'ਚ ਕੋਈ ਵਿਘਨ ਪਾਇਆ ਜਾਵੇ, ਪਰ ਜੇ ਕੋਈ ਸਾਡੇ ਨੱਬੇ ਦਿਨ ਸਾਨੂੰ ਪਹਿਲਾਂ ਬੈਠਿਆਂ ਨੂੰ ਹੋ ਗਏ, ਉਸ ਦਿਨ ਤੱਕ ਜਿਹੜੇ ਸਾਡੇ ਉਹ ਉਹ ਹੈਗੇ ਆ ਇੱਕ ਸੌ ਤੇ ਪੱਚੀ ਦਿਨ ਹੋ ਜਾਣਗੇ। ਜੇ ਜੋ ਪੰਦਰਾਂ ਅਗਸਤ ਤੱਕ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ ਤਾਂ ਫਿਰ ਸਾਨੂੰ ਸੁਣਵਾਈ ਕਰਨ ਵਾਸਤੇ, ਕਿਉਂਕਿ ਪੰਦਰਾਂ ਅਗਸਤ ਨਾ ਚਾਹੁੰਦੇ ਹੋਏ ਵੀ ਅਸੀਂ ਇਸ ਕਰਕੇ ਕਰਾਂਗੇ ਕਿ ਉਸ ਦਿਨ ਜਿਹੜੀ ਇਹ ਸਾਡੀ ਮੰਗ ਹੈ ਉਹ ਪੂਰੀ ਹਾਈਲਾਈਟ ਹੋਊਗੀ। ਠੀਕ ਹੈ, ਸਾਡੀਆਂ ਚਾਹੇ ਗ੍ਰਿਫਤਾਰੀਆਂ ਕਰਨ ਚਾਹੇ ਕੁਛ ਕਰਨ, ਅਸੀਂ ਇਸ ਚੀਜ਼ ਤੋਂ ਕੋਈ ਨਹੀਂ ਕਰਾਵਾਂਗੇ, ਪਰ ਜਿਹੜਾ ਸਾਡਾ ਐਕਸ਼ਨ ਹੋਊਗਾ ਪੂਰਾ ਸ਼ਾਰਪ ਹੋਊਗਾ, ਉਹ ਅਸੀਂ ਉਹ ਬਾਅਦ ਚ ਸੌਵੇਂ ਦਿਨ ਤੇ ਫੈਸਲਾ ਕਰਾਂਗੇ।
ਪ੍ਰਧਾਨ ਜੀ, ਜਿਸ ਗਰਮਜੋਸ਼ੀ ਨਾਲ ਸੰਘਰਸ਼ ਸ਼ੁਰੂ ਹੋਇਆ ਸੀਗਾ, ਉਸ ਤੋਂ ਬਾਅਦ ਠੰਡਾ ਪੈ ਗਿਆ।
ਪ੍ਰਧਾਨ ਜੀ ਜੇ ਗੱਲ ਕਰੀਏ ਪ੍ਰਧਾਨ ਜੀ
ਕੀ ਕਾਰਨ ਸੀ ਕਿ ਇਹੋ ਜਿਹੀ ਮੀਟਿੰਗ ਹੋਈ ਸੀ ਜਿਸ ਤੋਂ ਬਾਅਦ ਇਕੱਲਾ ਇੱਥੇ ਟੈਂਟ ਰਹਿ ਗਿਆ ਸੀ, ਦੋ ਚਾਰ ਬੰਦੇ ਬੈਠੇ ਸੀ, ਕੀ ਇਹੋ ਜਿਹਾ ਕਿਹਾ ਸੀ ਜਿਹੜਾ ਹੁਣ ਪੂਰਾ ਨਹੀਂ ਹੋਇਆ?
ਕਮੇਟੀ
ਤੁਸੀਂ ਹੁਣ ਗਰਮਾਹਟ ਦੇ ਵਿੱਚ ਧਰਨੇ ਨੂੰ ਹੋਰ ਲੈ ਕੇ ਆ ਰਹੇ ਹੋ।
ਨਹੀਂ, ਜਿਹੜਾ ਇਹ ਆ ਦੇਖੋ, ਇਹ ਬਿਲਕੁਲ ਵੀ ਠੰਡਾ ਨਹੀਂ ਹੋਇਆ ਸੀ। ਜਿਸ ਟਾਈਮ ਤੇ ਭਾਰਤ ਪਾਕਿਸਤਾਨ ਦੀ ਜੰਗ ਲੱਗ ਗਈ ਸੀ ਤਾਂ ਉਸ ਟਾਈਮ ਤੇ ਅਸੀਂ ਇਹ ਆਪਦੀ ਇਹ ਜ਼ਿੰਮੇਵਾਰੀ ਸਮਝਦੇ ਹੋਏ ਅਸੀਂ ਆਪਦੇ ਧਰਨੇ ਵਾਲੀ ਜਗ੍ਹਾ ਨੂੰ ਮੀਟਿੰਗ ਦਾ ਰੂਪ ਦੇਤਾ ਸੀ ਵੀ ਜਿਹੜਾ ਤੁਹਾਨੂੰ ਇਹ ਲੱਗਦਾ ਹੈ, ਕੋਈ ਵੀ ਬੰਦਾ ਕਹਿੰਦਾ ਵੀ ਇਹ ਇੱਕ ਜਾਂ ਦੋ ਦਿਨ, ਆਹ ਦੇਖੋ ਟੋਟਲ ਦਿਨਾਂ ਦੇ ਰਜਿਸਟਰ ਹੈ ਸੌ ਸੌ ਡੇਢ ਡੇਢ ਸੌ ਬੰਦੇ, ਪਰ ਉਹਦੇ 'ਚ ਇਹਨੂੰ ਅਸੀਂ ਮੀਟਿੰਗ ਦਾ ਰੂਪ ਦੇਤਾ। ਜਿਹੜਾ ਗਿਆਰਾਂ ਤੋਂ ਦੋ ਤੱਕ ਅਸੀਂ ਪਹਿਲਾਂ ਬਹਿੰਦੇ ਸੀ, ਇਹਦੇ 'ਚ ਕੋਈ ਗਿਆਰਾਂ ਵਜੇ ਆ ਗਿਆ, ਸਾਢੇ ਗਿਆਰਾਂ ਨੂੰ ਤੁਰ ਗਿਆ, ਸਾਢੇ ਗਿਆਰਾਂ ਆ ਗਿਆ, ਉਹ ਬਾਰਾਂ ਵਜੇ ਤੁਰ ਗਿਆ। ਬੰਦੇ ਆਉਂਦੇ ਸੀ, ਆ ਕੇ ਚਲੇ ਜਾਂਦੇ ਸੀ। ਆਹ ਰਜਿਸਟਰ ਦੇਖੋ ਹਰ ਦਿਨ ਦਾ ਲੱਗਿਆ, ਹਰ ਦਿਨ ਦੇ ਸਾਈਨ ਹੋਏ ਪਏ ਆ, ਤੇ ਸਪੀਕਰ ਵੀ ਅਸੀਂ ਉਸ ਦਿਨ ਬੰਦ ਕਰਤਾ ਸੀ।
ਪ੍ਰਧਾਨ ਜੀ ਜੇ ਗੱਲ ਕਰ ਪ੍ਰਧਾਨ ਜੀ ਜੇ ਗੱਲ ਕਰੀਏ, Bathinda ਸ਼ਹਿਰੀ ਦੇ ਐਮਐਲਏ ਜਗਰੂਪ ਸਿੰਘ ਗਿੱਲ ਕਹਿ ਰਹੇ ਹੈਗੇ ਆ ਵੀ ਸਮੇਂ ਅਨੁਸਾਰ ਤਬਦੀਲੀਆਂ ਹੁੰਦੀਆਂ ਰਹਿੰਦੀਆਂ, ਕਿਵੇਂ ਦੇਖਦੇ ਹੋ ਉਹਨਾਂ ਨੂੰ?
ਜੰਗ ਦੀ ਵਜ੍ਹਾ ਨਾਲ।
ਨਹੀਂ ਨਹੀਂ, ਤਬਦੀਲੀਆਂ ਹੋਣੀਆਂ ਚਾਹੀਦੀਆਂ, ਹਰ ਚੀਜ਼ 'ਚ ਤਰੱਕੀ ਹੋਣੀ ਚਾਹੀਦੀ ਹੈ, ਪਰ ਜਿਹੜੀ ਇਹ ਤਬਦੀਲੀ ਹੈ ਇਹ ਤਾਂ ਵਿਨਾਸ਼ ਹੈ ਲੋਕਾਂ ਦਾ। ਤਰੱਕੀ ਹੋਣੀ ਚਾਹੀਦੀ ਹੈ, ਨਾ ਕਿ ਵਿਨਾਸ਼ ਹੋਣਾ ਚਾਹੀਦਾ। ਆਹ ਬੱਸ ਸਟੈਂਡ ਨੂੰ ਬਾਹਰ ਲਿਜਾ ਕੇ ਅਸੀਂ ਇਹਨੇ ਕੋਈ ਵੀ ਹੈ ਕਿਸੇ ਵੀ ਚੀਜ਼, ਅਸੀਂ ਆ Bathinda ਦੀ ਪ੍ਰੈਸ ਦੇ ਸਾਹਮਣੇ ਚੈਲੰਜ ਕਰਦੇ ਹਾਂ ਵੀ ਜਿਹੜੀ ਇਹ ਪੰਜ ਮੈਂਬਰੀ ਕਮੇਟੀ ਇਹਨਾਂ ਨੇ ਬਣਾਈ ਹੈਗੀ ਹੈ, ਪੰਜ ਮੈਂਬਰੀ ਕਮੇਟੀ Bathinda ਦੀ ਪ੍ਰੈਸ ਦੇ ਸਾਹਮਣੇ ਜਿੱਥੇ ਮਰਜ਼ੀ, ਜਿੱਥੇ ਕਿਸੇ ਹੋਟਲ 'ਚ ਰੱਖਣਾ ਹੈ, ਟੀਚਰ ਹੋਮ 'ਚ ਰੱਖਣਾ ਹੈ, ਪ੍ਰੈਸ ਕਲੱਬ 'ਚ ਰੱਖਣਾ ਹੈ, ਜਿੱਥੇ ਮਰਜ਼ੀ ਉਹ ਸਾਡੇ ਨਾਲ ਬਹਿਸ ਰੱਖ ਲੈਣ, ਓਪਨ ਬਹਿਸ। ਜਿਹੜੀ ਇਹਨਾਂ ਨੇ ਪੰਜ ਮੈਂਬਰੀ ਕਮੇਟੀ ਬਣਾਈ ਹੈ, ਸਾਡੀ ਇੱਕ ਵੀ ਗੱਲ ਦਾ ਜੇ ਜਵਾਬ ਦੇ ਕੇ ਤਾਂ ਕਹਿ ਦਿਓ, ਅਸੀਂ ਪ੍ਰੈਸ ਦੇ ਸਾਹਮਣੇ ਉਹਨਾਂ ਨਾਲ ਬਹਿਸ ਰੱਖਣ ਨੂੰ ਤਿਆਰ ਹੈ।
ਓਕੇ ਜੀ। ਮਹਿਤਾ ਜੀ ਆਏ ਸੀ, ਅਮਰਜੀਤ ਸਿੰਘ ਮਹਿਤਾ ਤੇ ਉਹਦੇ ਬੇਟੇ ਆਏ ਸੀ, ਉਹ ਵੀ ਸਵਾਲ।
ਨਹੀਂ ਦੇਖੋ, ਇਹ ਮਹਿਤਾ ਜੀ ਨੇ ਆ ਕੇ ਕਿਹਾ ਸਾਨੂੰ ਵੀ ਅਸੀਂ ਤੁਹਾਡੇ ਨਾਲ ਖੜੇ ਹਾਂ। ਇਹ ਜਿਹੜੇ ਮਹਿਤਾ ਜੀ ਆ ਸਾਡੇ ਕੋਲੇ ਉਨੱਤੀ ਅਪ੍ਰੈਲ ਨੂੰ ਆਏ ਆ, ਠੀਕ ਹੈ ਜੀ। ਉਸ ਤੋਂ ਬਾਅਦ ਜਿਹੜਾ ਸਤਾਈ ਮਈ ਨੂੰ ਉਹਨਾਂ ਦੇ ਘਰ ਮੰਤਰੀ ਜੀ ਨੂੰ ਮਿਲੇ ਆ ਅਸੀਂ, ਸਥਾਨਕ ਸਰਕਾਰਾਂ ਬਾਰੇ ਮੰਤਰੀ, ਉਹਨਾਂ ਨੇ ਵੀ ਇਹ ਕਿਹਾ ਵੀ ਲੋਕਾਂ ਦੀ ਜਿਵੇਂ ਜਿਵੇਂ ਗੱਲ ਹੋਊਗੀ ਉਸੇ ਤਰ੍ਹਾਂ ਹੈ। ਫੇਰ ਇਹਨਾਂ ਨੇ ਜਿਹੜੀ ਬਾਰਾਂ ਮਈ ਨੂੰ ਇਹਨਾਂ ਨੇ ਕਮੇਟੀ ਬਣਾ ਹੀ ਦਿੱਤੀ ਸੀ, ਉਹ ਸਾਡੇ ਨਾਲ ਗਏ ਆ ਮਹਿਤਾ ਜੀ ਡੀਸੀ ਕੋਲੇ, ਉਹ ਸਾਡੇ ਨਾਲ ਹੀ ਖੜੇ ਹੈਗੇ ਆ।
ਕਮੇਟੀ ਬਣਾਈ ਬਾਰਾਂ ਮਈ।
ਫਿਰ ਜਿਸ ਦਿਨ ਇਹਨਾਂ ਨੇ ਜ਼ਮੀਨ ਟਰਾਂਸਫਰ ਕਰਨ ਦਾ ਜਿਹੜਾ ਆਰਡਰ ਆਇਆ ਬਾਰਾਂ ਜੂਨ ਨੂੰ, ਤੇਰਾਂ ਜੂਨ ਦੇ ਅਖਬਾਰਾਂ 'ਚ ਛਪਿਆ ਹੈ ਵੀ ਇਹ ਜ਼ਮੀਨ ਇਹਨੂੰ ਟਰਾਂਸਫਰ ਕੀਤੀ ਗਈ ਹੈ। ਉਸ ਤੋਂ ਅਗਲੇ ਦਿਨ ਹੀ ਤੁਹਾਡੇ ਚੋਂ ਬਹੁਤ ਸਾਰੇ ਸਾਥੀ ਮਹਿਤਾ ਜੀ ਦੇ ਘਰ ਸ਼ਾਮਲ ਸੀ ਤੇ ਉਹਨਾਂ ਨੇ ਇਹ ਕਿਹਾ ਸੀ ਵੀ ਮੈਂ ਅੱਜ ਵੀ ਕਹਿੰਦਾ ਲੋਕ ਜਿੱਥੇ ਚਾਹਣਗੇ ਇਹ ਉੱਥੇ ਹੀ ਰਹੂਗਾ ਬੱਸ ਸਟੈਂਡ, ਜੇ ਲੋਕ ਚਾਹੁੰਦੇ ਨਹੀਂ ਜਾਊਗਾ ਤਾਂ ਇਹ ਨਹੀਂ ਜਾਊਗਾ। ਇਹ ਮੈਂ ਸਟੇਟਮੈਂਟ ਦੇਤੀ ਹੈ ਤੇ ਸਾਥੀਆਂ ਨੂੰ, ਪ੍ਰੈਸ ਵਾਲਿਆਂ ਨੂੰ ਇਹ ਵੀ ਕਿਹਾ ਸੀ ਉਹਨਾਂ ਨੇ ਵੀ ਮੇਰੀ ਸਟੇਟਮੈਂਟ ਦੇ ਬਿਹਾਫ ਤੇ ਉਹ ਡੀਸੀ ਸਾਹਿਬ ਨਾਲ ਗੱਲ ਕਰ ਲੈਣ ਵੀ ਮਹਿਤਾ ਜੀ ਨੇ ਆਹ ਗੱਲ ਕਹੀ ਹੈ। ਉਹ ਉਸ ਤੋਂ ਬਾਅਦ ਸ਼ਾਇਦ ਡੀਸੀ ਸਾਹਿਬ ਛੁੱਟੀ ਤੇ ਸੀ ਕਿ ਜਾਂ ਉਹ ਗੱਲ ਨਹੀਂ ਹੋ ਸਕੀ।
ਮੈਂ ਉਸੇ ਮੀਟਿੰਗ ਦੀ ਗੱਲ ਕਰ ਰਿਹਾ ਸੀ ਵੀ ਉਸ ਤੋਂ ਬਾਅਦ ਹੀ ਠੰਡਾ ਪੈ ਗਿਆ ਸੀ, ਜਿਹੜਾ ਤੁਸੀਂ ਜੰਗ ਕਿਹਾ, ਮੈਂ ਉਸ ਮੀਟਿੰਗ ਦਾ ਹੀ ਜ਼ਿਕਰ ਕਰ ਰਿਹਾ ਸੀ। ਉਸ ਤੋਂ ਬਾਅਦ ਹੀ ਠੰਡਾ ਸੀ ਵੀ ਉਸ ਤੋਂ ਕੀ ਹੋਇਆ?
ਨਹੀਂ, ਆਹ ਉਹੀ ਠੰਡਾ ਇਹੀ ਹੈ ਨਾ ਵੀ ਸਾਨੂੰ ਇਹ ਸੀ ਸੁਣਵਾਈ ਹੋ ਰਹੀ ਹੈ, ਅਸੀਂ ਸੁਣਵਾਈ ਦੀ ਤਿਆਰੀ ਕਰਦੇ ਸੀ ਪਰ ਅਸੀਂ ਠੰਡਾ ਨਹੀਂ ਹੋਣ ਦਿੱਤਾ। ਅਸੀਂ ਗਲੀਆਂ 'ਚ ਮੀਟਿੰਗਾਂ ਕਰਦੇ ਸੀ, ਹਾਂ, ਨੁੱਕੜ ਮੀਟਿੰਗਾਂ ਸਾਡੀਆਂ ਜਾਰੀ ਰਹੀਆਂ,
ਸਿਗਨੇਚਰ ਮੁਹਿੰਮ ਸਾਡੀ ਜਾਰੀ ਸੀਗੀ।
ਦੁਕਾਨਾਂ ਦੁਕਾਨਾਂ 'ਚ ਗਏ।
ਸਿਗਨੇਚਰ ਮੁਹਿੰਮ ਚੱਲੀ ਰਹੀ ਹੈ। ਸਾਡਾ ਸੌ ਤੋਂ ਉੱਪਰ ਮਤਾ ਹੈ ਜਿਹੜਾ ਪਿੰਡ ਦੀਆਂ ਪੰਚਾਇਤਾਂ ਨੇ ਪਾਇਆ ਹੈ, ਜਾਂ ਕੋਟ ਸ਼ਮੀਰ ਹੈ ਇਹਨਾਂ ਦੇ ਨਗਰ ਪੰਚਾਇਤ ਉਹਨੇ ਵੀ ਪਾਇਆ ਹੈ।
ਪੰਦਰਾਂ ਅਗਸਤ ਨੂੰ ਵਪਾਰ ਮੰਡਲ ਬਠਿੰਡਾ ਬੰਦ ਕਰ ਰਿਹਾ, ਤੁਹਾਡੀ ਕੀ?
ਅਸੀਂ ਵਪਾਰ ਮੰਡਲ ਦੇ ਨਾਲ ਲੱਗਾਂਗੇ ਜੀ, ਅਸੀਂ ਵੀ ਨਾਲ ਲੱਗ। ਦੇਖੋ ਦੋ ਚੀਜ਼ਾਂ, ਜੇ ਟੋ ਵੈਨ ਹੈ ਚਾਹੇ ਬੱਸ ਸਟੈਂਡ ਹੈ, ਇਹ ਲੋਕਾਂ ਨੂੰ ਤਕਲੀਫ ਹੈ ਨਾ। ਕੋਈ ਵੀ ਮਸਲਾ ਜਿਹੜਾ ਲੋਕਾਂ ਨੂੰ ਤੰਗ ਕਰ ਰਿਹਾ ਉਹਦੇ 'ਚ ਅਸੀਂ ਲੋਕਾਂ ਦੇ ਨਾਲ ਹੈ, ਲੋਕ ਸਾਡੇ ਨਾਲ ਹੈ। ਅਸੀਂ ਉਹਦੇ 'ਚ ਕੋਈ ਵਪਾਰ ਮੰਡਲ
ਸਾਡਾ ਫੁੱਲ ਸਮਰਥਨ ਆ ਵਪਾਰ ਮੰਡਲ ਨੂੰ, ਵਪਾਰ ਵਪਾਰ ਮੰਡਲ ਦਾ ਸਾਨੂੰ ਫੁੱਲ ਸਮਰਥਨ ਹੈ। ਅਸੀਂ ਦੋਨੇ ਮੁੱਦੇ ਸ- ਅਹ ਲੋਕਾਂ ਦੇ ਮੁੱਦੇ ਨੇ, ਉਹਦੇ ਬਿਹਾਫ ਤੇ ਅਸੀਂ ਪੰਦਰਾਂ ਅਗਸਤ ਨੂੰ ਜਿਵੇਂ ਵਪਾਰ ਮੰਡਲ ਦਾ ਹੁਕਮ ਹੋਊ ਅਸੀਂ ਉਵੇਂ ਕਰਾਂਗੇ।
ਮੈਂ ਤਾਂ ਆਜ਼ਾਦੀ ਦਿਹਾੜੇ ਵਾਲੇ ਦਿਨ ਅਸੀਂ ਕੁਝ ਅਜਿਹਾ ਕਰਨਾ ਨਹੀਂ ਨਾ ਚਾਹੁੰਦੇ, ਮੈਂ ਤਾਂ।
ਹਰ ਚੀਜ਼। ਹਾਂ, ਨਹੀਂ ਨਹੀਂ, ਅਸੀਂ ਚਾਹੁੰਦੇ ਆ ਵੀ ਉਦੋਂ ਪਹਿਲਾਂ ਹੱਲ ਨਿਕਲ ਜੇ, ਯਾਨੀ
ਇਹ ਠੀਕ ਹੈ। ਤੁਸੀਂ ਆਪ ਦੇਖੋ ਵੀ ਲੋਕਾਂ ਦੀ ਆਜ਼ਾਦੀ ਨਹੀਂ ਹੈਗੀ। ਜਦੋਂ ਲੋਕਾਂ ਨੂੰ ਉਜਾੜਨ ਦੀ ਪਲੈਨਿੰਗ ਸਰਕਾਰ ਦੀ ਹੈ, ਉਹ ਆਜ਼ਾਦੀ ਕਾਹਦੀ ਹੋਗੀ ਜਦੋਂ ਸ਼ਹਿਰ ਦੀ ਆਬਾਦੀ?
ਹਰ ਹਰ ਚੀਜ਼ ਜੇ ਅਸੀਂ ਜੇ ਤੁਹਾਨੂੰ ਰਿਕਾਰਡ ਦਿੱਤਾ ਨਾ ਹਸਪੀਟਲ ਰਜਿੰਦਰਾ ਕਾਲਜ ਦਾ ਦਿੱਤਾ, ਡੀਏਵੀ ਦਾ, ਅਸੀਂ ਜੇ ਹਸਪਤਾਲ ਬਾਹਠ ਗਿਣ ਕੇ ਦਿੱਤੇ ਆ ਉਹਦੀ ਵੀ ਲੈ ਹਰ ਚੀਜ਼ ਦੇਵਾਂਗੇ। ਇਸੇ ਤਰ੍ਹਾਂ ਜਿਹੜਾ ਸਰਕਾਰੀ ਹਸਪਤਾਲ ਹੈ ਇਹਦੀ ਓਪੀਡੀ ਹੈ ਬਾਰਾਂ ਸੌ ਦੀ ਰੋਜ਼ ਦੀ, ਠੀਕ ਹੈ ਜੀ। ਡਰੱਗ ਵਾਲੇ ਜਿਹੜੇ ਉਹ ਆਉਂਦੇ ਆ ਪੰਜ ਸੌ ਤੋਂ ਲੈ ਕੇ ਅੱਠ ਸੌ ਤੱਕ ਆਉਂਦੇ ਆ। ਜੱਚਾ ਬੱਚਾ ਕੇਂਦਰ 'ਚ ਤਿੰਨ ਸੌ ਜਣਾ ਆਉਂਦਾ ਹੈ, ਠੀਕ ਹੈ। ਹੋਮੋਪੈਥੀ, ਐਜਰੋਵੈਥੀ ਤੇ ਇਲੈਕਟ੍ਰੋਪੈਥੀ 'ਚ ਸਾਢੇ ਚਾਰ ਸੌ ਦੀ ਰੋਜ਼ ਦੀ ਓਪੀਡੀ ਹੈ। ਇੰਨੀ ਓਪੀ ਓਪੀਡੀ ਹੈ ਜਿਹੜੇ ਜਿਹੜੇ ਨੂੰ ਇਹ ਯਾਨੀ ਪੌਣੇ ਤਿੰਨ ਹਜ਼ਾਰ ਓਪੀਡੀ ਜਿਹੜੇ ਸਰਕਾਰੀ ਹਸਪਤਾਲ 'ਚ ਗਰੀਬ ਲੋਕ ਆਉਂਦੇ ਆ। ਉਹ ਗਰੀਬ ਲੋਕ ਜਿਹੜੇ ਅੱਜ ਤਾਂ ਇੱਥੋਂ ਪੈਦਲ ਤੁਰ ਕੇ ਜਾ ਸਕਦੇ ਆ, ਕੀ ਉਹ ਇਹ ਉੱਥੇ ਜਾ ਸਕਣਗੇ? ਜਿਹੜਾ ਏਮਜ ਹੈ ਇਸ ਸਟੈਂਡ ਤੋਂ ਛੇ ਪੁਆਇੰਟ ਨੌ ਬਣਦਾ ਏਮਜ ਵਾਲਾ ਜਿਹੜਾ ਮੋੜ ਹੈ, ਜਿੱਥੇ ਮੇਨ ਸੜਕ ਤੇ ਡੱਬ ਵਾਲੀ ਰੋਡ ਵਾਲਾ ਸੱਤ ਤੋਂ ਵੀ ਇੱਕ ਪੁਆਇੰਟ ਘੱਟ ਹੈ, ਤੇ ਜਿੱਥੇ ਇਹ ਅੱਡਾ ਬਣਾਉਣਾ ਚਾਹੁੰਦੇ ਉੱਥੋਂ ਚੌਦਾਂ ਕਿਲੋਮੀਟਰ ਹੈ।
ਜੇ ਆਪਾਂ ਬਾਈਪਾਸ ਜਾਈਏ।
ਹਾਂ, ਜਾਂ ਦੇ ਨੁਕਸਾਨ
ਇੱਕ ਪਟਿਆਲਾ 'ਚ ਜਿਹੜੇ ਲੋਕ ਪ੍ਰਭਾਵਿਤ ਹੋਏ ਆ, ਉਹਨਾਂ ਨੂੰ ਵੀ ਇੱਥੇ ਬੁਲਾ ਕੇ ਤੁਸੀਂ ਕਹੋਗੇ ਵੀ ਉਹਨਾਂ ਦਾ ਕਿੰਨਾ ਬੁਰਾ ਹਾਲ ਹੋਇਆ, ਵੀ ਉਹ ਵੀ ਇੱਥੇ ਵੀ ਦੱਸਣਗੇ ਉੱਥੇ ਕਿੰਨਾ ਬੁਰਾ ਹਾਲ ਹੋਇਆ ਉਹਨਾਂ ਦਾ, ਕਿਹਾ ਕੀ ਸੀ ਤੇ ਹੋਇਆ ਕੀ ਹੈ?
ਦੇਖੋ, ਜਿੱਥੋਂ ਤੱਕ ਤਾਂ ਉਹਨਾਂ ਦੀਆਂ ਰਿਕਾਰਡਿੰਗ ਹੈ, ਉਹਨਾਂ ਦੇ ਉੱਥੋਂ ਦੀਆਂ ਰਿਕਾਰਡਿੰਗ, ਉੱਥੋਂ ਦੇ ਸਰਵੇ ਕੀਤੇ ਲੋਕਾਂ ਦੇ, ਉਹ ਲਿਆ ਕੇ ਅਸੀਂ ਲੋਕਾਂ 'ਚ ਰੱਖ ਸਕੇ ਆ। ਜੇ ਇਸ ਤਰ੍ਹਾਂ ਦੀ ਲੋੜ ਪਈ ਤਾਂ ਅਸੀਂ ਪਟਿਆਲੇ ਦੇ ਬੰਦਿਆਂ ਨੂੰ ਵੀ ਲਿਆ ਕੇ ਪੇਸ਼ ਕਰਾਂਗੇ।
ਉਹਨਾਂ ਨੇ ਸਾਨੂੰ ਕਿਹਾ ਵੀ ਅਸੀਂ ਸੰਘਰਸ਼ ਨਹੀਂ ਕੀਤਾ ਤਾਂ ਅੱਜ ਸਾਡਾ ਪਟਿਆਲਾ ਸ਼ਹਿਰ ਉੱਜੜ ਗਿਆ, ਜੇ ਤੁਸੀਂ Bathinda ਸ਼ਹਿਰ ਨੇ ਨਾ ਉਹ ਕੀਤਾ ਤਾਂ ਤੁਹਾਡਾ Bathinda ਸ਼ਹਿਰ ਵੀ ਇਹ ਉਜਾੜ ਦੇਣਗੇ।
ਆ ਗੁਰਪ੍ਰੀਤ ਜੀ, ਆਓ ਇੱਧਰ। ਆਓ। ਬਾਲੇ ਹਾਂ,
ਇਹਨਾਂ ਨੇ ਸਾਨੂੰ ਵੀ ਲੋਲੀਪੌਪ ਦਿੱਤਾ ਸੀ ਵੀ ਦੋ ਬੱਸ ਸਟੈਂਡ ਚਲਾਵਾਂਗੇ, ਉੱਥੇ ਉਹਨਾਂ ਨੇ ਪਟਿਆਲੇ ਦਾ ਬੱਸ ਸਟੈਂਡ ਬੰਦ ਕਰਤਾ ਕਹਿੰਦਾ ਥੋੜੇ ਦਿਨਾਂ ਬਾਅਦ ਹੀ।
ਸੇਮ ਹੀ ਆ।
ਨੁਕਸਾਨ ਬਾਰੇ ਦੱਸਦਾ ਹੈ ਨਾ ਸਾਰੇ ਮੰਤਰੀਆਂ ਨੂੰ ਮਿਲੇ, ਡੀਸੀ ਸਾਹਿਬ, ਹੁਣ ਧੌਣ ਚ ਕਿੱਲਾ ਕਿਹਦੇ ਆ?
ਨਹੀਂ, ਤੋਂ ਕਿੱਲਾ ਤਾਂ ਅਸੀਂ ਇਹਨੂੰ ਕੀ ਕਹਾਂਗੇ ਵੀ ਜਾਣੀ ਉਹ ਆੜੇ ਪ੍ਰਸ਼ਾਸਨ ਨੇ ਪ੍ਰੈਸਟੀਜ ਇਸ਼ੂ ਬਣਾ ਰੱਖਿਆ।
ਕਿਹੜੇ ਕੌਣ ਪ੍ਰਸ਼ਾਸਨ ਦੇ ਆ ਜੀ?
ਅਸੀਂ ਤਾਂ ਇਹ ਕਹਾਂਗੇ ਡੀਸੀ ਸਾਹਿਬ ਨੇ ਪੂਰਾ ਹੀ ਪ੍ਰੈਸਟੀਜ ਇਸ਼ੂ ਬਣਾ ਰੱਖਿਆ। ਜੇ ਜੇ ਹੁਣ ਵੀ ਅੱਜ ਉਹਨਾਂ ਤੋਂ ਜੇ ਰਿਪੋਰਟ ਦੀ ਕੋਈ ਏਡੀਸੀ ਨੂੰ ਕਿਹਾ ਜਾ ਰਿਹਾ ਤਾਂ ਡੀਸੀ ਸਾਹਿਬ ਹੀ ਕਹਿ ਸਕਦੇ ਆ, ਹੋਰ ਕੀ ਨੇ ਕਹਿਣਾ। ਠੀਕ ਹੈ ਨਾ? ਇਹਨਾਂ ਨੇ ਜ਼ਿਆਦਾ ਆਪਦਾ ਪ੍ਰੈਸਟੀਜ ਇਸ਼ੂ ਬਣਾ ਨਹੀਂ, ਡੀਸੀ ਸਾਹਿਬ ਵੀ ਹੈ, ਐਮਐਲਏ ਸਾਹਿਬ ਵੀ ਹੈ।
ਸਮਝੇ ਕੱਲੇ ਡੀਸੀ ਸਾਹਿਬ ਆ ਜਿਹੜੇ ਅਹ,
ਐਮਐਲਏ ਸਾਹਿਬ ਹੀ ਹੈ।
ਠੀਕ ਹੈ ਨਾ? ਵੀ ਉਹ ਐਮਐਲਏ ਸਾਹਿਬ ਵੀ ਇਹ ਕਹਿੰਦੇ ਵੀ ਅਸੀਂ ਬਾਹਰ ਲੈ ਕੇ ਜਾਣਾ।
ਕੀ ਨਾਮ ਐਮਐਲਏ ਸਾਹਿਬ ਦਾ ਨਾਮ ਕੀ?
ਜਗਰੂਪ ਸਿੰਘ ਗਿੱਲ ਹੈ ਯਾਰ, ਸਤਿਕਾਰ ਤਾਂ ਸਾਡੇ ਯਾਰ, ਸਾਡੇ ਸਾਹਿਬ ਦੇ ਚੁਣੇ ਹੋਏ ਆ।